ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ, ਵੀਡੀਓ ਨੂੰ ਅੱਗੇ ਸ਼ੇਅਰ ਕਰਦਿਆ ਕਰੋ। ਚਲੋ ਜੀ, ਅੱਜ ਹੁਣ ਆਪਣਾ ਬਟਨ ਦੀ ਰਸਮ ਸੀ ਜਿਹੜੀ ਉਹ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਪੂਰੀ ਹੋ ਗਈ ਸੀ। ਅੱਜ ਵਾਲੀ ਵੀਡੀਓ ਮਿਲੂਗੀ ਤੁਹਾਨੂੰ ਪੂਰੀ, ਜਾਗੋ ਦਾ ਪ੍ਰੋਗਰਾਮ ਹੈ ਜੀ ਇਹਦੇ ਵਿੱਚ। ਤੇ ਹੁਣ ਇੱਥੇ ਆਪਾਂ ਸਾਰੀ ਵੀਡੀਓ, ਅੱਜ ਮੈਂ ਛੋਟੀਆਂ ਛੋਟੀਆਂ ਕਲਿੱਪਾਂ ਹੀ ਪਾਈਆਂ ਨੇ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ ਨਾ, ਤਾਂ ਕਰਕੇ ਪਲੀਜ਼ ਰਿਕਵੈਸਟ ਹੈ ਵੀਡੀਓ ਨੂੰ ਐਂਡ ਤੱਕ ਦੇਖਿਓ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਸਾਰਾ ਤੁਹਾਨੂੰ ਜਾਗੋ ਦਾ ਪ੍ਰੋਗਰਾਮ ਦਿਖਾਵਾਂਗੇ ਜੀ। ਕਰ ਦਿਓ ਜੀ ਵੀਡੀਓ ਨੂੰ ਅੱਗੇ ਲਾਈਕ ਸ਼ੇਅਰ।
ਮੇਰੇ ਨਹੀਂ ਸਹੀ ਨੇ ਪਤਾ ਸੀ ਨਾ। ਦੇਖੋ ਦੁਬਾਰਾ ਵੀਰੇ, ਸਾਹਮਣੇ ਦੇਖੋ ਭਾਈ। ਬਸ ਤੂੰ ਧਿਆਨ ਇੱਧਰ ਰੱਖ, ਉਧਰਲੇ ਟੈਨਸ਼ਨ ਨਾ ਛੱਡ ਦੇ। ਜਗਾਓ ਜਗਾਓ, ਮਾੜਾ ਜਿਹਾ ਮੂੰਹ ਦਿਖਾ ਦੇ ਮਾੜਾ ਹੀ ਬਸ। ਵੀਰੇ ਦਾ ਵੀ ਚਕਾ ਦਿਓ, ਚੱਕੋ ਹੀ ਕਰੋ ਉਹਨੂੰ ਤਾਂ।
ਹੋ ਜਾਗੋ ਕਰਮਾਂ ਵਾਲੜੀਏ, ਬਾਬਾ ਦੇ ਘਰ ਜਗਣਾ।
ਹੋ ਜਾਗੋ ਕਰਮਾਂ ਵਾਲੜੀਏ, ਬਾਬੁਲ ਦੇ ਘਰ ਜਗਣਾ।
ਹੋ ਜਾਗੋ ਕਰਮਾਂ ਵਾਲੜੀਏ, ਬਾਬੁਲ ਦੇ ਘਰ ਜਗਣਾ।
ਹੋ ਜਾਗੋ ਕਰਮਾਂ ਵਾਲੜੀਏ, ਬਾਬੁਲ ਦੇ ਘਰ ਜਗਣਾ।
ਹੋ ਤੈਨੂੰ ਜਗਾਉਣ ਲਈ ਮਾਮੀ ਵੀ ਆਈ।
ਹੋ ਤੈਨੂੰ ਜਗਾਉਣ ਲਈ ਮਾਮੀ ਵੀ ਆਈ।
ਤੈਨੂੰ ਜਗਾਉਣ ਲਈ ਮਾਮੀ ਵੀ ਆਈ।
ਤੈਨੂੰ ਜਗਾਉਣ ਲਈ ਮਾਮੀ ਵੀ ਆਈ।
ਓ ਸ਼ਗਨਾਂ ਦੇ ਨਾਲ ਆਈ, ਓ ਸ਼ਗਨਾਂ ਦੇ ਨਾਲ ਆਈ। ਓ ਜਾਗੋ ਕਰਮਾਂ ਵਾਲੜੀਏ, ਬਾਬੁਲ ਦੇ ਘਰ ਜਗਣਾ।
ਹੋ ਜਾਗੋ ਕਰਮਾਂ ਵਾਲੜੀਏ, ਬਾਬੁਲ ਦੇ ਘਰ ਜਗਣਾ।
ਹੋ ਜਾਗੋ ਜਗਮਗ ਜਗਮਗ ਜਗਦੀ ਨੀ ਭੈਣੇ ਦੀਵਾ ਜਗਾ।
ਹੋ ਜਾਗੋ ਜਗਮਗ ਜਗਮਗ ਕਰਦੀ ਨੀ ਭੈਣੇ ਦੀਵਾ ਜਗਾ।
ਜਾਗੋ ਜਗਮਗ ਜਗਮਗ ਜਗਦੀ ਨੀ ਭੈਣੇ ਦੀਵਾ ਜਗਾ।
ਹੋ ਜਾਗੋ ਜਗਮਗ ਜਗਮਗ ਜਗਦੀ ਨੀ ਭੈਣੇ ਦੀਵਾ ਜਗਾ।
ਵੇ ਗਿੱਧੇ ਦੇ ਵਿੱਚ ਮਾਮੀ ਆਈ, ਗਿੱਧੇ ਦੇ ਵਿੱਚ ਵੇ ਗਿੱਧੇ ਦੇ ਵਿੱਚ ਮਾਮੀ ਆਈ, ਹਾਰ ਸ਼ਿੰਗਾਰ ਲਗਾ ਕੇ ਪਹਿਲਾਂ ਪਾਉਂਦੀ ਨੂੰ।
ਮਾਮੀ ਆਈ।
ਵੇਖ ਮਾਮੀ ਆ ਕੇ ਪਹਿਲਾਂ ਪਾਉਂਦੀ ਨੂੰ, ਵੇਖ ਮਾਮੀ ਆ ਕੇ ਪਹਿਲਾਂ ਪਾਉਂਦੀ ਨੂੰ,
ਪਾਉਂਦੀ ਨੂੰ, ਵੇਖ ਮਾਮੀ ਆ ਕੇ ਪਹਿਲਾਂ ਪਾਉਂਦੀ ਨੂੰ।
ਵੇਖ ਮਾਮੀ ਆ ਕੇ ਪਹਿਲਾਂ ਪਾਉਂਦੀ ਨੂੰ।
ਵੇਖ ਮਾਮੇ ਆ ਕੇ ਪਹਿਲਾਂ ਪਾਉਂਦੀ ਨੂੰ। ਵੀਰ ਮੇਰੀ ਦਾ ਵਿਆਹ ਨੀ ਕੁੜੀਓ, ਭੈਣਾਂ ਨੂੰ ਚੜਿਆ ਚਾਅ ਨੀ ਕੁੜੀਓ। ਜਾਨੀ ਕੁੜੀਓ, ਭੈਣਾਂ ਨੂੰ ਚੜਿਆ ਚਾਅ ਨੀ ਕੁੜੀਓ। ਵੀਰ ਵੀਰੇ ਦਾ ਵਿਆਹ ਨੀ ਕੁੜੀਓ, ਹੇ ਹੇ ਹੇ, ਵੀਰ ਵੀਰੇ ਦਾ ਵਿਆਹ ਨੀ ਕੁੜੀਓ, ਭੈਣਾਂ ਨੂੰ ਚੜਿਆ ਚਾਅ ਨੀ ਕੁੜੀਓ। ਵੀਰ ਦਾ ਵਿਆਹ ਨੀ ਕੁੜੀਓ, ਭੈਣਾਂ ਨੂੰ ਚੜਿਆ ਚਾਅ ਨੀ ਕੁੜੀਓ। ਵੀਰ ਵੀਰੇ ਦਾ ਵਿਆਹ ਨੀ ਕੁੜੀਓ, ਭੈਣਾਂ ਨੂੰ ਚੜਿਆ ਚਾਅ ਨੀ ਕੁੜੀਓ। ਵੀਰ ਦਾ ਵਿਆਹ ਨੀ ਕੁੜੀਓ, ਭੈਣਾਂ ਨੂੰ ਚੜਿਆ ਚਾਅ ਨੀ ਕੁੜੀਓ। ਸ਼ਗਨਾਂ ਦਾ ਆਉਣਾ ਨੀ ਕੋਠੇ ਤੇ, ਕੋਠੇ ਤੇ ਸਪੀਕਰ ਲਾਉਣਾ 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 ਨੀ ਕੋਠੇ ਤੇ। ਤੇਰੀ ਮੇਰੀ ਲੱਗੀ ਨੂੰ ਜਹਾਨ ਸਾਰਾ ਜਾਣਦਾ। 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 ਐਵੇਂ ਫਿਰੇ ਮੈਂ ਤੰਬੂ ਕਾਗਜ਼ਾਂ ਤੇ ਤਾਣਦਾ। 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 ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ। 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 ਉਹ ਜਿਵੇਂ ਉਹ ਵਿਚੋਲਾ, ਜਿਵੇਂ ਉਹ ਵਿਚੋਲਾ ਜਿਹਨੇ ਤੇਰੀ ਦੱਸ ਪਾਈ ਆ। ਜਿਵੇਂ ਉਹ ਵਿਚੋਲਾ ਜਿਹਨੇ ਤੇਰੀ ਦੱਸ ਪਾਈ ਆ। ਜਿਵੇਂ ਉਹ ਵਿਚੋਲਾ ਜਿਹਨੇ ਤੇਰੀ ਦੱਸ ਪਾਈ ਆ। ਜਿਵੇਂ ਉਹ ਵਿਚੋਲਾ ਜਿਹਨੇ ਤੇਰੀ ਦੱਸ ਪਾਈ। ਬੱਲੇ ਬੱਲੇ ਸ਼ਾਵਾ ਸ਼ਾਵਾ, ਬੱਲੇ ਬੱਲੇ ਸ਼ਾਵਾ ਸ਼ਾਵਾ, ਬੱਲੇ ਬੱਲੇ ਵੀ ਮਾਹੀ ਗੋਲ ਗੱਪੇ ਵਰਗਾ। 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 ਹੋ ਨਾਲ ਨੱਚਦਾ, ਨਾਲ ਨੱਚਦਾ, ਨਾਲ ਨੱਚਦਾ ਤੇ ਰੁੜਦਾ ਆਇਆ ਵੇ ਮਾਹੀ। ਨਾਲ ਨੱਚਦਾ ਤੇ ਰੁੜਦਾ ਆਇਆ ਵੇ। ਮਾਹੀ ਗੋਲ ਗੱਪੇ ਵਰਗਾ। ਨੱਚਦਾ ਤੇ ਰੁੜਦਾ ਆਇਆ ਵੇ। ਵੀ ਰਾਤੀ ਦਾ ਭੇਜਿਆ ਕਣਕ ਦੀ ਰਾਖੀ, ਰਾਤੀ ਦਾ ਭੇਜਿਆ ਰਾਤੀ ਦਾ ਭੇਜਿਆ ਕਣਕ ਦੀ ਰਾਖੀ, ਰਾਤੀ ਦਾ ਭੇਜਿਆ
ਕਣਕ ਦੀ ਰਾਖੀ,
ਕਣਕ ਦੀ ਰਾਖੀ,
ਰਾਤੀ ਦਾ ਭੇਜਿਆ ਕਣਕ ਦੀ ਰਾਖੀ। ਉੱਥੇ ਹੀ ਕਰ ਪਾ ਲਿਆ ਹਾਈ ਜੈ ਵੱਡੀ ਦਾ ਟਿੱਡੀਆਂ ਨੇ ਖਾ ਲਿਆ। ਹਾਈ ਜੈ ਵੱਡੀ ਦਾ ਟਿੱਡੀਆਂ ਨੇ ਖਾ ਲਿਆ। ਹਾਈ ਜੈ ਵੱਡੀ ਦਾ। ਹੋਰਾਂ ਮੂਹਰੇ ਬੁੜਬੁੜ ਕਰਦਾ, ਹੋਰਾਂ ਮੂਹਰੇ ਵੀ, ਹੋਰਾਂ ਮੂਹਰੇ ਬੁੜਬੁੜ ਕਰਦਾ, ਮੈਥੋਂ ਰਹਿੰਦਾ ਡਰਦਾ ਨੀ ਮੇਰੇ ਮੂਹਰੇ।
ਸੋਹਣੇ ਸੂਟ ਨੂੰ ਲਵਾ ਲੈ ਜਾਲੀਆਂ ਨੀ, ਸੋਹਣੇ ਸੂਟ ਨੂੰ ਲਵਾ ਲੈ ਜਾਲੀਆਂ ਨੀ, ਸੋਹਣੇ ਸੂਟ ਨੂੰ ਲਵਾ ਲੈ ਜਾਲੀਆਂ ਨੀ, ਸੋਹਣੇ ਸੂਟ ਨੂੰ ਲਵਾ ਲੈ ਜਾਲੀਆਂ ਨੀ। ਗੋਰੇ ਮੁਖੀ ਉੱਤੇ ਐਨਕਾਂ ਕਾਲੀਆਂ ਨੀ, ਗੋਰੇ ਮੁਖੀ ਉੱਤੇ ਐਨਕਾਂ ਕਾਲੀਆਂ ਨੀ, ਗੋਰੇ ਮੁਖੀ ਉੱਤੇ ਐਨਕਾਂ ਕਾਲੀਆਂ ਨੀ, ਗੋਰੇ ਮੁਖੀ ਉੱਤੇ ਐਨਕਾਂ ਕਾਲੀਆਂ ਨੀ। ਵੀਰ ਮੇਰੇ ਨੇ ਵਿਆਹ ਕਰਵਾ ਲਿਆ, ਵੀਰ ਮੇਰੇ ਨੇ ਵਿਆਹ ਕਰਵਾ ਲਿਆ, ਵੀਰ ਮੇਰੇ ਨੇ ਵਿਆਹ ਕਰਵਾ ਲਿਆ, ਵੀਰ ਮੇਰੇ ਨੇ ਵਿਆਹ ਕਰਵਾ ਲਿਆ। ਗੀਤ ਖੁਸ਼ੀ ਦੇ ਗਾਉਂਦਾ ਫਿਰੇ, ਵਿੱਚ ਵਿਹੜੇ ਦੇ ਬਾਗੀਆਂ ਪਾਉਂਦਾ ਫਿਰੇ, ਵਿੱਚ ਵਿਹੜੇ ਦੇ ਬਾਗੀਆਂ ਪਾਉਂਦਾ ਫਿਰੇ, ਵਿੱਚ ਵਿਹੜੇ ਦੇ ਬਾਗੀਆਂ ਪਾਉਂਦਾ ਫਿਰੇ, ਵਿਹੜੇ ਦੇ ਬਾਗੀਆਂ ਪਾਉਂਦਾ ਫਿਰੇ। ਨੀ ਮੁੰਡੇ ਦੀ ਮੰਮੀ, ਨੀ ਮੁੰਡੇ ਦੀ ਮੰਮੀ ਲੁੱਡੀਆਂ ਪਾਉਂਦੀ ਆਉਂਦੀ, ਨੀ ਮੁੰਡੇ ਦੀ ਲੁੱਡੀਆਂ ਪਾਉਂਦੀ ਆਉਂਦੀ, ਨੀ ਮੁੰਡੇ ਦੀ ਮੰਮੀ ਲੁੱਡੀਆਂ ਪਾਉਂਦੀ ਆਉਂਦੀ, ਨੀ ਮੁੰਡੇ ਦੀ ਮੰਮੀ ਲੁੱਡੀਆਂ ਪਾਉਂਦੀ ਆਉਂਦੀ, ਨੀ ਮੁੰਡੇ ਦੀ ਮੰਮੀ। ਨੀ ਮੁੰਡੇ ਦਾ ਮਾਮਾ, ਓ ਨੀ ਮੁੰਡੇ ਦਾ ਮਾਮਾ। ਬਾਬੋ ਫੁੱਲ ਵਰਗੀ ਵੀਰ ਪਿਆ ਕੇ ਲਾਉਣੀ, ਬਾਬੋ ਫੁੱਲ ਵਰਗੀ, ਫੁੱਲ ਵਰਗੀ, ਫੁੱਲ ਵਰਗੀ। ਕਮਾਂਡੀਓ ਜਾਗ ਦੇ ਕੇ ਹੋਏ ਆਪ ਤਾਂ ਕਮਾਂਡੀ ਸੁੱਤਾ ਰਹਿ ਗਿਆ, ਆਪ ਤਾਂ ਕਮਾਂਡੀ ਭਾਂਡੇ ਲੱਗੇ ਕੁੱਤੇ ਕਮਾਂਡੀਓ। ਆਤਿਸ਼ ਲਾਇਆ, ਉਹਦੇ ਕਰਕੇ ਕਹਿੰਦਾ ਵੇ ਮੈਂ ਪਰੀ ਛੱਡਣੀ, ਮੇਰੇ ਨੱਚਦੀ ਦੇ ਪੈਰਾਂ ਵਿੱਚ ਲੀਲ ਪੈ ਗਿਆ।
ਉਹ ਕਹਿੰਦਾ ਗੱਲ ਨਹੀਂ ਬਣੀ, ਨੱਚਦੀ ਦੇ ਪੈਰਾਂ ਵਿੱਚ ਲੀਲ ਪੈ ਗਿਆ। ਉਹ ਕਹਿੰਦਾ ਗੱਲ ਨਹੀਂ ਬਣੀ,
ਨੱਚਦੀ ਦੇ ਪੈਰਾਂ ਵਿੱਚ ਲੀਲ ਪੈ ਗਿਆ। ਉਹ ਕਹਿੰਦਾ ਗੱਲ ਨਹੀਂ ਬਣੀ। ਇਹਦੇ ਹੇਠ ਮੋੜਾ ਮੋਟੀ ਚੀਜ਼ ਤਾਲੀ ਨਹੀਂ ਆਵੇ ਸਾਹਮਣੇ, ਆਵੇ ਸਾਹਮਣੇ ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਹੌਲੀ ਹੌਲੀ ਕੱਢ ਦੇ ਮਾਰਿਆ, ਹੌਲੀ ਹੌਲੀ ਕੱਢ ਦੇ ਮਾਰਿਆ, ਹੌਲੀ ਹੌਲੀ। ਮੇਰੇ ਰੁੱਸ ਦੀਆਂ ਮਾਰਿਆ, ਮੇਰਾ ਦਿਲ ਵੀ ਪੈਂਦਾ ਜਾਦੂ ਨਾਨਕਿਆਂ ਦੀ ਆਈ ਨੀ ਬੀਬੀ ਦੀ।
ਟੁੱਟੀ ਮੰਜੀ ਬਾਣ ਪੁਰਾਣਾ ਨੇੜੇ ਲਾ, ਨੇੜੇ ਲਾ, ਨੇੜੇ। ਨੇ ਇੱਕ ਤੇਰੀ।
ਜਾਨੇ ਸੰਗੀ ਵੇ, ਮੈਂ ਮੇਰੇ ਮਾਪਿਆਂ ਤੇਰੇ ਨਾ ਮੰਗੀ ਵੇ, ਮੈਂ ਮੇਰੇ ਮਾਪਿਆਂ ਤੇਰੇ ਨਾ ਮੰਗੀ ਵੇ। ਦੂਰ ਖੜਾ ਖੜਾ ਕਾਤੋਂ ਜਾਨਾ ਸੰਗੀ ਵੇ, ਮੈਂ ਮੇਰੇ ਮਾਪਿਆਂ ਤੇਰੇ ਨਾ ਮੰਗੀ ਵੇ। ਵੇ ਤੂੰ ਮੁੰਡਿਆਂ ਚ ਮੋਰੀ, ਮੈਂ ਵੀ ਕੁੜੀਆਂ ਚ ਟੌਰੀ। ਤੂੰ ਮੁੰਡਿਆਂ ਚ ਮੋਰੀ, ਮੈਂ ਵੀ ਕੁੜੀਆਂ ਚ ਟੌਰੀ। ਵੇ ਤੂੰ ਮੁੰਡਿਆਂ ਚ ਮੋਰੀ, ਮੈਂ ਵੀ ਕੁੜੀਆਂ ਚ ਟੌਰੀ। ਆ ਜਾ ਬੋਲੀਆਂ ਪਾਈਏ ਅੜ ਅੜ ਕੇ ਵੇ, ਲੈ ਜੱਟਾ ਖਿੱਚ ਸੈਲਫੀ, ਜੱਟੀ ਨੱਚੂਗੀ ਤੇਰੀ ਬਾਂਹ ਫੜ ਕੇ ਵੇ। ਲੈ ਜੱਟਾ ਵੇ ਲੈ ਜੱਟਾ ਖਿੱਚ ਸੈਲਫੀ, ਜੱਟੀ ਨੱਚੂਗੀ ਤੇਰੀ ਬਾਂਹ ਫੜ ਕੇ ਵੇ ਲੈ ਜੱਟਾ ਖਿੱਚ ਸੈਲਫੀ। ਦੀ ਮਿਸਾਲ ਜੱਟ ਬਣਿਆ ਫਿਰੇ ਹੋ ਤੇਰਾ ਜੱਪਦਾ ਹੀ ਨਾ। ਉਹ ਗੋਰੀਆਂ ਬਾਹਾਂ ਦੇ ਵਿੱਚ ਲਾਲ ਗੋਰੀਏ ਨੀ ਮੁੰਡਾ ਬਚਦਾ ਹੀ ਤਾਂ। ਉਹ ਗੋਰੀਆਂ ਬਾਹਾਂ ਦੇ ਵਿੱਚ ਲਾਲ ਗੋਰੀਏ ਨੀ ਮੁੰਡਾ ਬਚਦਾ ਹੀ ਤਾਂ। ਦਿੱਤੇ ਸੀ ਵਿਚੋਲਿਆਂ ਨੇ ਲਾਲਚ ਵਿਕਾਰਾਂ ਦੇ, ਉਹ ਭਾਬੀਆਂ ਵਿਚਾਰੀਆਂ ਨੇ ਕੀਤੇ ਤਰਲੇ ਤੇ ਉਹਨੇ ਦਿੱਤਾ ਨਾ ਨਿਆਂ। ਉਹ ਗੋਰੀਆਂ ਬਾਵਾਂ ਦੇ ਵਿੱਚ ਲਾਲ ਗੋਰੀਏ ਨੀ ਮੁੰਡਾ ਬਚਦਾ ਹੀ ਤਾਂ। ਉਹ ਗੋਰੀਆਂ ਬਾਵਾਂ ਦੇ ਵਿੱਚ ਲਾਲ ਗੋਰੀਏ ਨੀ ਮੁੰਡਾ ਬਚਦਾ ਹੀ ਤਾਂ। ਉਹ ਗੋਰੀਆਂ ਬਾਵਾਂ ਦੇ ਵਿੱਚ ਲਾਲ ਗੋਰੀਏ ਨੀ ਮੁੰਡਾ ਬਚਦਾ ਹੀ ਤਾਂ। ਤੇਰੇ ਨਾਲ ਸੋਹਣੀਆਂ ਕਈ ਵੱਧ ਕੇ ਰਕਾਨੇ ਨੀ। ਮੋਰੀ ਮੈਂ ਵੀ ਕੁੜੀਆਂ ਚ ਟੌਰੀ, ਆ ਜਾ ਬੋਲੀਆਂ ਪਾਈਏ ਅੜ ਅੜ ਕੇ ਵੇ ਲੈ ਜੱਟਾ ਖਿੱਚ ਸੈਲਫੀ, ਜੱਟੀ ਨੱਚੂਗੀ ਤੇਰੀ ਬਾਂਹ ਫੜ ਕੇ ਵੇ ਲੈ ਜੱਟਾ, ਵੇ ਲੈ ਜੱਟਾ ਖਿੱਚ ਸੈਲਫੀ, ਜੱਟੀ ਨੱਚੂਗੀ ਤੇਰੀ ਬਾਂਹ ਫੜ ਕੇ ਵੇ ਲੈ ਜੱਟਾ ਖਿੱਚ ਸੈਲਫੀ। ਹੋ ਰਿਸ਼ਤੇ ਆਏ ਸੀ ਵੱਡੇ ਵੱਡੇ ਪਰਿਵਾਰਾਂ ਦੇ,
ਤੇਰੇ ਝੁਮਕੇ ਸੋਹਣੇ ਲੱਗ ਰਹੇ।
ਦਿੱਤੇ ਸੀ ਵਿਚੋਲਿਆਂ ਨੇ ਲਾਲਚ ਵਿਕਾਰਾਂ ਦੇ।
ਤੂੰ ਸ਼ਾਇਦ ਕਦੇ ਨੋਟਿਸ ਹੀ ਨਹੀਂ ਕੀਤੇ, ਪਹਿਲਾਂ ਵੀ ਪਾਏ ਨੇ।
ਹੋ ਰਿਸ਼ਤੇ ਆਏ ਸੀ ਵੱਡੇ ਵੱਡੇ ਪਰਿਵਾਰਾਂ ਦੇ, ਦਿੱਤੇ ਸੀ ਵਿਚੋਲਿਆਂ ਨੇ ਲਾਲਚ ਵਿਕਾਰਾਂ ਦੇ। ਉਹ ਭਾਬੀਆਂ ਵਿਚਾਰੀਆਂ ਨੇ ਕੀਤੇ ਤਰਲੇ ਤੇ ਉਹਨੇ ਦਿੱਤਾ ਨਾ ਨਿਆਂ। ਉਹ ਗੋਰੀਆਂ ਬਾਵਾਂ ਦੇ ਵਿੱਚ ਲਾ ਲੈ ਗੋਰੀਏ ਨੀ ਮੁੰਡਾ ਬਚਦਾ ਹੀ ਤਾਂ। ਉਹ ਗੋਰੀਆਂ ਬਾਵਾਂ ਦੇ ਵਿੱਚ ਲਾ ਲੈ ਗੋਰੀਏ ਨੀ ਮੁੰਡਾ ਬਚਦਾ ਹੀ ਤਾਂ। ਉਹ ਗੋਰੀਆਂ ਬਾਵਾਂ ਦੇ ਵਿੱਚ ਲਾ ਲੈ ਗੋਰੀਏ ਨੀ ਮੁੰਡਾ ਬਚਦਾ ਹੀ ਤਾਂ। ਲਾ ਲੈ ਗੋਰੀ, ਲਾ ਲੈ ਗੋਰੀ, ਲਾ ਲੈ ਗੋਰੀਏ ਨੀ ਮੁੰਡਾ ਬਚਦਾ ਹੀ ਤਾਂ। ਹੋ ਤੇਰੇ ਨਾਲ ਸੋਹਣੀਆਂ ਕਈ ਵੱਧ ਕੇ ਰਕਾਨੇ ਨੀ, ਲੱਭਣੇ ਉਹਦੇ ਨਾਲ ਯਾਰੀ ਲਾਉਣ ਦੇ ਬਹਾਨੇ ਨੀ। ਹੋ ਤੇਰੇ ਨਾਲ ਸੋਹਣੀਆਂ ਕਈ ਵੱਧ ਕੇ ਰਕਾਨੇ ਨੀ, ਲੱਭਣੇ ਉਹਦੇ ਨਾਲ ਯਾਰੀ ਲਾਉਣ ਦੇ ਬਹਾਨੇ ਨੀ। ਵਫਾ ਦੀ ਮਿਸਾਲ ਜੱਟ ਬਣਿਆ ਫਿਰੇ, ਹੋ ਤੇਰਾ ਜੱਪਦਾ ਹੀ ਨਾ। ਹੋ ਗੋਰੀਆਂ ਬਾਵਾਂ ਦੇ ਵਿੱਚ ਲੈ ਲੈ ਗੋਰੀਏ ਨੀ, ਮੁੰਡਾ ਬਚਦਾ ਹੀ ਤਾਂ। ਹੋ ਗੋਰੀਆਂ ਬਾਵਾਂ ਦੇ ਵਿੱਚ ਲੈ ਲੈ ਗੋਰੀਏ ਨੀ, ਮੁੰਡਾ ਬਚਦਾ ਹੀ ਤਾਂ। ਮੇਰੇ ਹੱਥਾਂ ਗੋਰਿਆਂ ਤੇ ਮਹਿੰਦੀ ਕਿੰਨੀ ਚੜੀ ਵੇ, ਮੈਂ ਮੇਰੀ ਸੱਸ ਨੂੰ ਪਿਆਰੀ ਸੱਚੀ ਬੜੀ ਵੇ।